ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪੰਜਾਬ ਦੀ ਆਵਾਮ ਨੂੰ, ਜਿੰਨੇ ਵੀ ਪੱਤਰਕਾਰ ਭਰਾ ਇੱਥੇ ਪਹੁੰਚੇ ਨੇ, ਉਹਨਾਂ ਦੇ ਮਾਧਿਅਮ ਦੁਆਰਾ ਇਹੋ ਬੇਨਤੀ ਹੈ ਵੀ ਜੋ ਭਾਈ amritpal singh ਦੀ ਜੋ ਅਗਵਾਈ ਵਿੱਚ ਚੱਲ ਰਹੀ ਵਾਰਿਸ ਪੰਜਾਬ ਦੇ ਜਥੇਬੰਦੀ ਹੈ, ਉਸ ਦੇ ਵਿੱਚੋਂ ਸਿਰਫ ਦਸ ਨੌਜਵਾਨ ਜੋ NSA ਲਾ ਕੇ Dibrugarh jail ਵਿੱਚ ਨਜ਼ਰਬੰਦ ਨੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਐਮਪੀ ਹਲਕਾ ਖਡੂਰ ਸਾਹਿਬ ਤੋਂ ਭਾਈ amritpal singh Assam ਦੀ Dibrugarh jail ਦੇ ਵਿੱਚ NSA ਦੇ ਅਧੀਨ ਆਪਣੇ ਸਾਥੀਆਂ ਨਾਲ ਬੰਦ ਨੇ। ਪਿਛਲੇ ਦਿਨਾਂ ਦੇ ਵਿੱਚ ਦੋਸਤੋ ਭਾਈ amritpal singh ਅਤੇ ਉਹਨਾਂ ਦੇ ਸਾਥੀਆਂ ਨੇ NSA ਨੂੰ ਚੁਣੌਤੀ ਵੀ ਦਿੱਤੀ ਸੀ ਹਾਈ ਕੋਰਟ ਦੇ ਵਿੱਚ। ਤੇ ਜਦੋਂ ਦੋਸਤੋ ਇਸ ਮਾਮਲੇ ਸੰਬੰਧੀ ਸਰਕਾਰ ਤੋਂ ਜਵਾਬ ਮੰਗਿਆ ਗਿਆ ਤਾਂ ਪੰਜਾਬ ਪੁਲਿਸ ਵੱਲੋਂ ਦੋਸਤੋ ਇਹ ਜਵਾਬ ਦਿੱਤਾ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਭਾਈ amritpal singh ਅਤੇ ਉਹਨਾਂ ਦੇ ਸਾਥੀਆਂ ਤੋਂ ਜਾਨ ਦਾ ਖਤਰਾ ਹੈ। ਇਸ ਮਾਮਲੇ ਨੂੰ ਲੈ ਕੇ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭਾਈ amritpal singh ਦੇ ਜੋ ਸਮਰਥਕ ਨੇ ਉਹ ਵੀ ਪਿਛਲੇ ਪੌਣੇ ਦੋ ਦੋ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ। ਇਸ ਮਾਮਲੇ ਨੂੰ ਲੈ ਕੇ ਦੋਸਤੋ ਭਾਈ amritpal singh ਦੀ ਵਾਰਿਸ ਪੰਜਾਬ ਜਥੇਬੰਦੀ ਦੇ ਵਕੀਲ ਇਮਾਨ ਸਿੰਘ ਖਾਰਾ ਅਤੇ ਕੁਝ ਸਿੱਖ ਜਥੇਬੰਦੀਆਂ ਦੇ ਮੈਂਬਰ ਅਤੇ ਜਿਨ੍ਹਾਂ ਪਰਿਵਾਰਾਂ ਦੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕੀਤੀ ਗਈ ਹੈ ਕਿ ਜੋ ਇਹ ਨੌਜਵਾਨ ਕਾਫੀ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਇਹਨਾਂ ਨੂੰ ਰਿਹਾ ਕੀਤਾ ਜਾਵੇ। ਆਓ ਦੋਸਤੋ, ਕੀ ਹੈ ਪੂਰਾ ਮਾਮਲਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪੰਜਾਬ ਦੀ ਆਵਾਮ ਨੂੰ, ਜਿੰਨੇ ਵੀ ਪੱਤਰਕਾਰ ਭਰਾ ਇੱਥੇ ਪਹੁੰਚੇ ਨੇ, ਉਹਨਾਂ ਦੇ ਮਾਧਿਅਮ ਦੁਆਰਾ ਇਹੋ ਬੇਨਤੀ ਹੈ ਵੀ ਜੋ ਭਾਈ amritpal singh ਦੀ ਜੋ ਅਗਵਾਈ ਵਿੱਚ ਚੱਲ ਰਹੀ ਵਾਰਿਸ ਪੰਜਾਬ ਦੇ ਜਥੇਬੰਦੀ ਹੈ, ਉਸ ਦੇ ਵਿੱਚੋਂ ਸਿਰਫ ਦਸ ਨੌਜਵਾਨ ਜੋ NSA ਲਾ ਕੇ Dibrugarh jail ਵਿੱਚ ਨਜ਼ਰਬੰਦ ਨੇ, ਸਿਰਫ ਉਹ ਨਹੀਂ ਹੈਗੇ, ਉਹਨਾਂ ਦੇ ਨਾਲ ਤੀਹ ਤੋਂ ਬੱਤੀ ਹੋਰ ਨੌਜਵਾਨ ਵੀ ਨੇ ਜਿਹੜੇ ਇਸ ਸਮੇਂ ਜੋ ਅਜਨਾਲਾ ਕੇਸ ਹੈ ਤੇ ਹੋਰ ਬਈ ਕਾਫੀ ਇਹੋ ਜਿਹੇ ਜੋ ਝੂਠੇ ਕੇਸ ਬਣਾ ਕੇ ਜੋ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੇ ਗਏ, ਜਿਨ੍ਹਾਂ ਦੇ ਵਿੱਚ ਜਿਹੜੇ ਨਾਂ ਹੈਗੇ ਨੇ, ਜਿਨ੍ਹਾਂ ਦਾ ਜੋ ਚਲਾਨ ਪੇਸ਼ ਹੋਇਆ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ, ਇੱਕ ਗੁਰਪਾਲ ਸਿੰਘ ਨੇ, ਗੁਰਵੀਰ ਸਿੰਘ ਨੇ, ਬਲਜਿੰਦਰ ਸਿੰਘ ਨੇ, ਸਵਰੀਤ ਸਿੰਘ ਨੇ, ਅਮਨਦੀਪ ਸਿੰਘ ਨੇ, ਅਜੇਪਾਲ ਸਿੰਘ ਨੇ, ਹਰਵਿੰਦਰ ਸਿੰਘ ਹੁੰਦਲ, ਭੁਪਿੰਦਰ ਸਿੰਘ ਉਰਫ ਸ਼ੇਰੂ, ਸੁਖਮਨਜੀਤ ਸਿੰਘ ਉਰਫ ਸੁੱਖਾ, ਹਰਪ੍ਰੀਤ ਸਿੰਘ, ਓਂਕਾਰ ਸਿੰਘ, ਹਰਕਰਨ ਸਿੰਘ, ਸੁਖਪ੍ਰੀਤ ਸਿੰਘ, ਈਸ਼ਵਰ ਸਿੰਘ, ਰਣਜੋਤ ਸਿੰਘ, ਬਲਵਿੰਦਰ ਸਿੰਘ, ਗੁਰਜੋਤ ਸਿੰਘ, ਪੁਰਸ਼ੋਤਮ ਸਿੰਘ, ਜਗਦੀਸ਼ ਸਿੰਘ, ਹਰਮੇਲ ਸਿੰਘ ਯੋਧੇ, ਕੁਲਵੰਤ ਸਿੰਘ ਫੌਜੀ, ਮਨਦੀਪ ਸਿੰਘ ਮਵੀ, ਰਜਿੰਦਰ ਸਿੰਘ, ਰਣਜੀਤ ਸਿੰਘ, ਸੁਖਵਿੰਦਰ ਸਿੰਘ, ਮਨਪ੍ਰੀਤ ਸਿੰਘ ਬੱਗਾ, ਤਜਿੰਦਰ ਸਿੰਘ ਗਿੱਲ, ਗੁਰਭੇਜ ਸਿੰਘ, ਤੇ ਹੋਰ ਜਿਹੜੇ ਇਹਨਾਂ ਦੇ ਸਾਥੀ ਇੱਕ ਦੋ ਕਪੂਰਥਲਾ ਜੇਲ੍ਹ ਦੇ ਵਿੱਚ। ਤਾਂ ਇੱਥੋਂ ਜੋ ਸਾਡੀ ਇਹੋ ਬੇਨਤੀ ਹੈ, ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਉਹ ਪਹਿਲਾਂ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਇਹ ਗੱਲ ਆਂਹਦੇ ਹੁੰਦੇ ਸੀ ਵੀ ਮੈਂ ਪੰਜਾਬ ਦਾ ਪੁੱਤਰ ਹਾਂ ਤੇ ਮੈਂ ਪੰਜਾਬ ਦੇ ਲਈ ਖਲੋਤਾ ਹਾਂ, ਤੇ ਮੈਂ ਸਮਝਦਾ ਇਸ ਸਮੇਂ ਉਹਨਾਂ ਨੂੰ ਇਹ ਤੀਹ ਪੰਜਾਬ ਦੇ ਪੁੱਤਰ ਨਹੀਂ ਦਿਸ ਰਹੇ ਜਿਹੜੇ ਇਸ ਸਮੇਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ, ਜਿਨ੍ਹਾਂ ਨੂੰ ਵਿਦਆਊਟ ਐਨੀ ਜੋ ਤੁਸੀਂ ਲਾ ਲਓ ਐਵੀਡੈਂਸ ਗਰਾਊਂਡ ਇਹਨਾਂ ਨੇ ਪਰਚਿਆਂ ਦੇ ਵਿੱਚ ਪਾਇਆ ਹੋਇਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਇੱਕ ਨੌਜਵਾਨ ਦੀ, ਇੱਕ ਨੌਜਵਾਨ ਸੀ ਸ਼ਿਵ ਕੁਮਾਰ ਸ਼ਰਮਾ, ਜਿਸਨੇ ਜੋ ਭਾਈ amritpal singh ਤੋਂ ਤੇ ਉਹਨਾਂ ਦੇ ਸਾਥੀਆਂ ਤੋਂ ਉਹਨਾਂ ਨਾਲ ਰਲ ਕੇ ਉਹਨੇ ਜੋ ਅੰਮ੍ਰਿਤ ਛਕਿਆ, ਉਹ ਸਿੰਘ ਸਜਿਆ, ਉਸਨੇ ਆਪਦਾ ਨਾਂ ਰੱਖਿਆ ਅਜੇਪਾਲ ਸਿੰਘ ਖਾਲਸਾ, ਤੇ ਉਹ ਜੋ ਸਿੰਘਾਂ ਵਾਲੇ ਪਿੰਡ ਦਾ ਹੈ। ਤਾਂ ਉੱਥੇ ਦੇਖਿਆ ਜਾਵੇ, ਇਹ ਅਖਬਾਰ ਦੇ ਵਿੱਚ ਵੀ ਖਬਰ ਛਪੀ ਸੀ ਵੀ ਉਸ ਦਿਨ ਜੋ ਸਬ ਇੰਸਪੈਕਟਰ ਅਮਨਦੀਪ ਸਿੰਘ ਹੈ ਚਿੜਕ ਥਾਣੇ ਦਾ, ਉਸਨੇ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ ਉਸ ਨੂੰ ਆਪਦੇ ਘਰੇ ਨਜ਼ਰਬੰਦ ਕੀਤਾ ਸੀ ਵੀ ਉਹ ਅਜਨਾਲੇ ਕਦੇ ਗਿਆ ਵੀ ਨਹੀਂ, ਪਰ ਤਾਂ ਵੀ ਉਹਨੂੰ ਡੇਢ ਸਾਲ ਤੋਂ ਵੱਧ ਹੋ ਗਿਆ ਅਜਨਾਲੇ ਦੇ ਜੋ ਜੇਲ੍ਹ ਕੱਟ ਰਿਹਾ ਉਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ। ਤੇ ਉਸੇ ਤਰੀਕੇ ਦੇ ਨਾਲ ਇਹ ਪਰਿਵਾਰ ਬੈਠੇ ਨੇ ਜਿਨ੍ਹਾਂ ਦੇ ਪੁੱਤਰ ਨੇ ਉਹ ਸਾਰੇ ਜੇਲ੍ਹ ਕੱਟ ਰਹੇ। ਜੋ ਇੱਕ ਮੈਂ ਕਹੂੰਗਾ ਇੱਕ ਟੀਵੀ ਚੈਨਲ ਦੇ ਨਾਲ ਜੋ ਮੁਖਾਤਬ ਹੋ ਰਹੇ ਸੀ ਸਰਦਾਰ ਭਗਵੰਤ ਸਿੰਘ ਮਾਨ, ਉਸ ਦੇ ਵਿੱਚ ਕਹਿ ਰਹੇ ਸੀ ਵੀ ਅਸੀਂ ਸਿਰਫ ਦਸ ਨੌਜਵਾਨਾਂ ਨੂੰ ਫੜੀਚੇ ਹੋ ਕੇ ਜੋ ਰੱਖਿਆ ਹੋਇਆ ਹੈ, ਜਿਹੜੇ ਅਸੀਂ ਉੱਥੇ ਡਿਬਰੂਗੜ੍ਹ ਰੱਖੇ ਹੋਏ ਨੇ। ਪਰ ਜੇ ਦੇਖਿਆ ਜਾਵੇ ਤਾਂ ਗਿਣਤੀ ਸਾਰੇ ਨੌਜਵਾਨਾਂ ਦੀ ਚਾਲੀ ਤੋਂ ਪੰਜਾਹ ਨੌਜਵਾਨ ਬਣਦੇ, ਤਾਂ ਇਹਨਾਂ ਨੂੰ ਕਿਹੜੇ ਖਾਤੇ ਦੇ ਵਿੱਚ ਪਾਉਣਗੇ? ਤਾਂ ਮੈਂ ਸਮਝਦਾ ਸਰਕਾਰ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ। ਦੇਖੋ ਜੋ ਕੁਝ ਵੀ ਹੋਇਆ, ਆ ਸਾਡੇ ਕੋਲੇ ਚਲਾਨ ਦੀ ਕਾਪੀ ਪਈ ਹੈ, ਜੋ ਇਸ ਦੇ ਵਿੱਚ ਇੱਕ ਸਬ ਇੰਸਪੈਕਟਰ ਹੈ ਜੁਗਰਾਜ ਸਿੰਘ ਕਲੇਰ, ਜਿਸ ਦੇ ਕਿਸੇ ਨੇ ਉੱਥੇ ਦੇਖੋ ਅਜਨਾਲੇ ਕਾਂਡ ਦੇ ਵਿੱਚ ਜੋ ਵੀ ਹੋਇਆ, ਉੱਥੇ ਜਿਹੜੇ ਮੈਂ ਕਹੂੰਗਾ ਮਫਲਡ ਫੇਸਿਸ ਵਾਲੇ ਚਿਹਰੇ ਢਕੇ ਹੋਏ ਜਿਹੜੇ ਨੌਜਵਾਨ ਸੀ, ਜਿਨ੍ਹਾਂ ਦੇ ਨਾਲ ਕੋਈ ਝੜਪ ਵੀ ਹੋਈ, ਜਿਹੜੇ ਪੁਲਿਸ ਵਾਲਿਆਂ ਦੇ ਸੱਟਾਂ ਵੱਜੀਆਂ ਨੇ, ਗ੍ਰੀਵੀਅਸ ਇੰਜਰੀ ਤਿੰਨ ਸੌ ਛੱਬੀ ਦੀ ਸੱਟ ਹੈ ਇੱਕ ਜੋ ਸਬ ਇੰਸਪੈਕਟਰ ਸੌਰੀ ਸੁਪਰੀਡੈਂਡੈਂਟ ਹੈ ਆਫ ਪੁਲਿਸ ਹੈ, ਐਸਪੀ ਹੈ ਜੁਗਰਾਜ ਸਿੰਘ ਕਲੇਰ, ਜਿਨ੍ਹਾਂ ਦੇ ਵਿੱਚ ਵੱਲ ਕਿਸੇ ਨੇ ਜੋ ਚਲਵਾਂ ਰੋੜਾ ਮਾਰਿਆ ਸੀ। ਤਾਂ ਮੈਂ ਸਮਝਦਾ ਇੱਕ ਚਲਵੇਂ ਰੋੜਾ ਮਾਰਨ ਦੇ ਖਾਤਰ ਆ ਜਿਹੜੇ ਚਾਲੀ ਪਰਿਵਾਰਾਂ ਨੂੰ ਸੂਲੀ ਟੰਗ ਰੱਖਿਆ ਇਸ ਮੈਂ ਕਹੂੰਗਾ ਸਰਕਾਰ ਨੇ। ਤੁਸੀਂ ਦੇਖੋ ਹੋਰ ਜਿਹੜੀ ਕੋਈ ਇੰਜਰੀ ਹੈ, ਸਿੰਪਲ ਇੰਜਰੀ ਹੈ, ਜਿੰਨੇ ਪੁਲਿਸ ਮੁਲਾਜ਼ਮਾਂ ਦੇ ਕਿਸੇ ਦੇ ਤਿੰਨ ਸੌ ਸੱਤ ਦੀ ਸੱਟ ਨਹੀਂ ਹੈਗੀ, ਪਰ ਆ ਮੇਰੇ ਹਿਸਾਬ ਨਾਲ ਹੁਣ ਪੌਣੇ ਦੋ ਸਾਲ ਹੋ ਚੁੱਕੇ ਨੇ ਤੇ ਮੈਂ ਕਹੂੰਗਾ ਇਹ ਸੂਲੀ ਟੰਗੇ ਹੋਏ ਨੇ। ਕਿੰਨੇ ਪਰਿਵਾਰ ਨੇ ਜਿਨ੍ਹਾਂ ਦੀ ਰੋਜੀ ਰੋਟੀ ਹੈ ਉਹ ਬੰਦ ਹੋ ਗਈ ਹੈ, ਜਿਹੜੀਆਂ ਇੱਥੇ ਮਾਵਾਂ ਨੇ ਉਹ ਵਿਲਕਦੀਆਂ ਫਿਰਦੀਆਂ ਨੇ ਪੁੱਤਰਾਂ ਤੋਂ ਬਿਨਾਂ। ਤਾਂ ਬੜਾ ਦੇਖਣ ਵਾਲੀ ਗੱਲ ਹੈ ਵੀ ਇੱਕ ਮੈਂ ਕਹੂੰਗਾ ਕੋਈ ਬੇਗਾਨਾ ਨਹੀਂ, ਸਾਡੇ ਪੰਜਾਬ ਦੇ ਆਪਦੇ ਹੀ ਪੱਗਾਂ ਵਾਲੇ ਸਾਡੇ ਤੇ ਜਿਹੜੀਆਂ ਤਸ਼ੱਦਦ ਕਰ ਰਹੇ ਹੈ, ਜਿਹੜੀ ਆ ਆਮ ਆਦਮੀ ਪਾਰਟੀ ਵਾਲੇ ਹੈ। ਇਹਨਾਂ ਨੇ ਮੈਂ ਕਹੂੰਗਾ ਨਿਸ਼ਚੈ ਕਰ ਚੁੱਕੇ ਹੈ ਵੀ ਇਹਨਾਂ ਨੂੰ ਕਿਸੇ ਹੱਦ ਤੱਕ ਵੀ ਬਾਹਰ ਨਹੀਂ ਆਉਣਾ ਚਾਹੀਦਾ। ਮੈਨੂੰ ਲੱਗਦਾ ਹੈ ਇਹਨਾਂ ਨੂੰ ਡਰ ਹੈ ਵੀ ਜੋ ਭਾਈ amritpal singh ਦੀ ਅਗਵਾਈ ਦੇ ਵਿੱਚ ਕੋਈ ਅਜਿਹੀ ਕੋਈ ਪੋਲੀਟੀਕਲ ਕੋਈ ਪਾਰਟੀ ਤਿਆਰ ਹੋ ਜਾਏਗੀ ਜਿਹੜੀ ਕਿ ਖੇਤਰੀ ਧਿਰ ਦਾ ਕੰਮ ਕਰੇਗੀ, ਉਸ ਤੋਂ ਬਾਅਦ ਚੋਂ ਕਿਸੇ ਨੇ ਇਹਨਾਂ ਨੂੰ ਪੁੱਛਣਾ ਨਹੀਂ। ਤਾਂ ਮੈਂ ਸਮਝਦਾ ਇਸੇ ਡਰ ਦੇ ਕਾਰਨ ਹੀ ਤੁਸੀਂ ਦੇਖੋ ਭਾਈ amritpal singh ਦੀ NSA ਵਧਾਈ ਹੈ, ਚਾਰ ਜੂਨ ਨੂੰ ਰਿਜ਼ਲਟ ਆਉਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਤਿੰਨ ਜੂਨ ਨੂੰ ਇੱਕ ਸਾਲ ਦੀ NSA ਲਾ ਦਿੱਤੀ। ਤਾਂ ਉਹਨਾਂ ਦੇ ਸਾਥੀਆਂ ਦੇ ਕੋਲੋਂ ਵੀ ਮੈਨੂੰ ਲੱਗਦਾ ਇਹੀ ਡਰ ਆ ਉਹਨਾਂ ਨੂੰ ਵੀ ਇੱਕ ਬੜੀ ਵੱਡੀ ਪੰਜਾਬ ਦੇ ਵਿੱਚ ਇੱਕ ਸਿਆਸੀ ਇੱਕ ਰਾਜਸੀ ਧਿਰ ਹੈ ਜੋ ਐਸਟੈਬਲਿਸ਼ ਹੋਣ ਜਾ ਰਹੀ ਹੈ, ਤਾਂ ਉਸ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਪਰਚੇ ਦਰਜ ਕੀਤੇ ਨੇ। ਤਾਂ ਮੈਂ ਸਮਝਦਾ ਵੀ ਜੋ ਸਰਕਾਰ ਹੈ, ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੂੰ ਸੋਝੀ ਤੋਂ ਕੰਮ ਲੈਣਾ ਚਾਹੀਦਾ। ਸਰਕਾਰਾਂ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ, ਉਹ ਜੇ ਚਾਹਣ ਤਾਂ ਬੜੀ ਆਸਾਨੀ ਦੇ ਨਾਲ ਇਹਨਾਂ ਪਰਚਿਆਂ ਦੇ ਵਿੱਚ ਕਲੋਜ਼ਰ ਰਿਪੋਰਟ ਦਾਇਰ ਕਰ ਸਕਦੇ ਨੇ। ਬੜਾ ਸਮਾਂ ਹੋ ਗਿਆ, ਦੋ ਸਾਲ ਹੋਣ ਦੇ ਕਰੀਬ ਹੋ ਗਏ, ਕਿਸੇ ਪੁਲਿਸ ਵਾਲੇ ਤਿੰਨ ਸੌ ਸੱਤ ਦੀ ਕੋਈ ਡੇਂਜਰਸ ਟੂ ਲਾਈਫ ਸੱਟ ਵੀ ਹੈ ਨਹੀਂ। ਤਾਂ ਜੇ ਪੁਲਿਸ ਚਾਹਵੇ ਤਾਂ ਉਹ ਮੁੱਖ ਮੰਤਰੀ ਸਾਹਿਬ ਦੇ ਜੋ ਪੰਜਾਬ ਦੇ ਗ੍ਰਹਿ ਮੰਤਰੀ ਵੀ ਨੇ, ਹੋਮ ਮਿਨਿਸਟਰ ਵੀ ਨੇ, ਉਹ ਜੇ ਚਾਹਣ ਤਾਂ ਜੇ ਅਜਨਾਲੇ ਕੇਸ ਦੀ ਫਾਈਲ ਹੀ ਬੰਦ ਕਰ ਸਕਦੇ। ਜੋ ਪੁਲਿਸ ਹੈ ਇਸ ਦੇ ਵਿੱਚ ਤੁਸੀਂ ਲਾ ਲਓ ਕਲੋਜ਼ਰ ਰਿਪੋਰਟ ਦਾਇਰ ਕਰਕੇ, ਜੋ ਅਨਟ੍ਰੇਸ ਰਿਪੋਰਟ ਦਾਇਰ ਕਰਕੇ, ਜਿਵੇਂ ਵੱਡੇ ਵੱਡੇ ਸਿਆਸਤਦਾਨਾਂ ਦੇ ਕੇਸਾਂ ਦੇ ਵਿੱਚ ਹੁੰਦਾ ਹੈ ਵੀ ਜਿਵੇਂ ਕਿਸੇ ਦੀ ਪਾਵਰ ਆਉਂਦੀ ਹੈ, ਉਹ ਜੇ ਕੋਈ ਮੁੱਖ ਮੰਤਰੀ ਹੁੰਦਾ ਹੈ ਉਹ ਨਾਲ ਦੀ ਨਾਲ ਮੁੱਖ ਮੰਤਰੀ ਆਪਦੇ ਸਾਰੇ ਪਰਚੇ ਬੰਦ ਕਰਾ ਦਿੰਦਾ ਹੁੰਦਾ ਹੈ। ਤਾਂ ਦੇਖੋ ਬੜੀ ਵੱਡੀ ਇਹਨਾਂ ਨੂੰ ਸਜ਼ਾ ਮਿਲ ਗਈ ਹੈ, ਕੋਈ ਐਡਾ ਗੁਨਾਹ ਵੀ ਕੋਈ ਨਹੀਂ ਸੀ ਨਾ। ਇੱਕ ਕਿੰਨੇ ਨੌਜਵਾਨ ਸੀ ਜਿਹੜੇ ਕਦੇ ਅਜਨਾਲੇ ਥਾਣੇ ਗਏ ਵੀ ਨਹੀਂ ਤੇ ਉਹ ਵੀ ਜੇਲ੍ਹਾਂ ਦੇ ਵਿੱਚ ਅੰਦਰ ਨੇ। ਤਾਂ ਮੈਂ ਸਮਝਦਾ ਸਰਕਾਰ ਨੂੰ ਸੋਝੀ ਤੋਂ ਕੰਮ ਲੈਣਾ ਚਾਹੀਦਾ ਹੈ ਤੇ ਇਹਨਾਂ ਪਰਿਵਾਰਾਂ ਦੇ ਚਿਹਰਿਆਂ ਵੱਲ ਦੇਖ ਕੇ ਕੋਈ ਨਾ ਕੋਈ ਤਾਂ ਦਿਲ ਦੇ ਵਿੱਚ ਹਮਦਰਦੀ ਰੱਖਣੀ ਚਾਹੀਦੀ ਹੈ, ਕੁਛ ਤਾਂ ਇਹਨਾਂ ਦਾ ਹੱਲ ਕਰਨਾ ਚਾਹੀਦਾ।
ਕਿੰਨੇ ਕੁ ਤੁਹਾਡੇ ਧਿਆਨ 'ਚ ਪਰਿਵਾਰ ਐਸੇ ਆਏ ਨੇ ਤੇ ਕਿਹੜੀਆਂ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ ਨੇ?
ਦੇਖੋ, ਜੋ ਬੱਤੀ ਨੌਜਵਾਨ ਨੇ ਇਸ ਸਮੇਂ ਜਿਨ੍ਹਾਂ ਦੇ ਮੈਂ ਨਾਂ ਲਏ ਸੀ, ਇਹ ਬਹੁਤੇ ਜੋ ਅਜਨਾਲਾ ਪੁਲਿਸ ਸਟੇਸ਼ਨ ਵਾਲਾ ਇੰਸੀਡੈਂਟ ਹੋਇਆ ਸੀ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ, ਜੋ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਸੀ, ਉਸ ਦੇ ਵਿੱਚ ਇਹ ਅੰਦਰ ਨੇ। ਤੇ ਇਸ ਤੋਂ ਬਾਅਦ ਚੋਂ ਕਾਫੀ ਹੋਰ ਝੂਠੇ ਮੂਠੇ ਪਰਚੇ ਵੀ ਬਣਾ ਦਿੱਤੇ ਗਏ ਨੇ ਵੀ ਕਿਸੇ ਨੇ ਕੋਈ ਬੈਰੀਕੇਡ ਤੋੜ ਦਿੱਤਾ, ਛੱਬੀ ਨੰਬਰ ਖਿਲਚੀਆਂ ਦਾ ਪਰਚਾ, ਇੱਕ ਮਹਿਤਪੁਰ ਥਾਣੇ ਦਾ ਪਰਚਾ ਪਰਚਾ ਹੈ। ਤਾਂ ਮੈਂ ਸਮਝਦਾ ਇਹ ਬੜਾ ਇਹਨਾਂ ਨੂੰ ਟਾਈਮ ਹੋ ਚੁੱਕਿਆ ਹੁਣ, ਇਹ ਹੋਰ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਸਜ਼ਾ ਦੇਣ ਦੀ ਕੋਈ ਲੋੜ ਨਹੀਂ, ਕੋਈ ਗੁਨਾਹ ਵੀ ਕੋਈ ਨਹੀਂ, ਤੇ ਤਾਂ ਵੀ ਇਹ ਦੋ ਦੋ ਸਾਲਾਂ ਤੋਂ ਅੰਦਰ ਹੋ ਚੁੱਕੇ ਆ ਇਹ। ਤਾਂ ਮੇਰੇ ਹਿਸਾਬ ਨਾਲ ਇਹਦਾ ਕੋਈ ਹੱਲ ਕਰਨਾ ਚਾਹੀਦਾ ਸਰਕਾਰ ਨੂੰ।
ਇਹਨਾਂ ਨੂੰ ਕੋਈ ਰਾਹਤ ਨਹੀਂ ਮਿਲਦੀ, ਤੁਹਾਡੀ ਅਗਲੀ ਕਾਰਵਾਈ, ਅਗਲੀ ਰਣਨੀਤੀ ਕੀ ਹੋਏਗੀ?
ਦੇਖੋ, ਅਸੀਂ ਜੋ ਅਦਾਲਤੀ ਕਾਰਵਾਈ ਦਾ ਕਰ ਹੀ ਰਹੇ ਹਾਂ, ਜੋ ਸਾਡੇ ਇੱਥੇ ਫਤਿਹਗੜ੍ਹ ਸਾਹਿਬ ਤੋਂ ਵਕੀਲ ਸਾਹਿਬਾਨ ਨੇ ਐਡਵੋਕੇਟ ਗਗਨਦੀਪ ਸਿੰਘ ਜੀ ਗਰਾਇਆ, ਐਵੇਂ ਜੋ ਉੱਥੇ ਅੰਮ੍ਰਿਤਸਰ 'ਚ ਜੋ ਵਕੀਲ ਸਾਹਿਬਾਨ ਹੈਗੇ ਨੇ ਹਾਈ ਕੋਰਟ ਦੇ ਵਿੱਚ ਪੈਰਵੀ ਕਰ ਰਹੇ ਹਾਂ। ਤਾਂ ਮੈਂ ਸਮਝਦਾ ਪੰਦਰਾਂ ਤੋਂ ਜਿਹੜੇ ਵੀਹ ਨੌਜਵਾਨ ਨੇ ਉਹਨਾਂ ਦੀ ਜ਼ਮਾਨਤਾਂ ਨੇ ਉਹ ਹਾਈ ਕੋਰਟ ਤੋਂ ਵੀ ਰੱਦ ਹੋ ਚੁੱਕੀਆਂ ਨੇ। ਤੇ ਹੁਣ ਅਸੀਂ ਜੋ ਇੱਕ ਤਿਆਰੀ ਕਰ ਰਹੇ ਹਾਂ ਵੀ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕੀਤਾ ਜਾਵੇ। ਪਰ ਮੈਂ ਸਮਝਦਾ ਵੀ ਦੇਖੋ ਐਡੀ ਵੱਡੀ ਕੋਈ ਗੱਲ ਨਹੀਂ ਸੀ ਜਿੱਡੀ ਵੱਡੀ ਪੰਜਾਬ ਸਰਕਾਰ ਨੇ, ਖਾਸ ਕਰ ਆਮ ਆਦਮੀ ਪਾਰਟੀ ਨੇ ਬਣਾ ਦਿੱਤੀ।
ਜੇ ਉਹ ਚਾਹਣ ਤਾਂ ਹਲੇ ਵੀ ਜਿਹੜਾ ਇਹ ਪਰਚਾ ਹੈ, ਇਹ ਬੰਦ ਹੋ ਸਕਦਾ ਹੈ। ਇਹਨਾਂ ਜਿਹੜੇ ਪਰਿਵਾਰਾਂ ਦੇ ਜਿਹੜੇ ਪੁੱਤਰ ਨੇ, ਉਹ ਹਲੇ ਵੀ ਘਰੇ ਆਪਦੇ ਮੁੜ ਕੇ ਵਾਪਸ ਜਾ ਸਕਦੇ ਨੇ। ਐਡੀ ਵੱਡੀ ਕੋਈ ਗੱਲ ਹੈ ਨਹੀਂ, ਸਰਕਾਰ ਦੇ ਹੱਥ 'ਚ ਬੜਾ ਕੁਝ ਹੈ, ਉਹ ਹੱਲ ਕਰ ਸਕਦੀ ਹੈ।
ਦੇਖੋ, ਬੜੀ ਪੰਜਾਬ ਦੇ ਵਿੱਚ ਤਰਾਸਦੀ ਦੀ ਗੱਲ ਹੈ। ਪੰਜਾਬ ਦਾ ਯੂਥ, ਪੰਜਾਬ ਦੀ ਨੌਜਵਾਨੀ ਜੋ ਉਹਦਾ ਕਿਸ ਤਰੀਕੇ ਨਾਲ ਘਾਣ ਕੀਤਾ ਜਾ ਰਿਹਾ। ਅੱਜ ਜੇਲ੍ਹਾਂ ਦੇ ਵਿੱਚ ਬੰਦ ਨੇ ਪੰਜਾਬ ਦੀ ਨੌਜਵਾਨੀ ਬਿਨਾਂ ਕਿਸੇ ਕਸੂਰ ਤੋਂ। ਜੇ ਕੋਈ ਕਸੂਰ ਹੋਵੇ, ਜੇ ਇੱਕ ਸਵਾਲ ਇੱਥੇ ਉੱਠਦਾ ਕਿ ਜੇ ਨੂੰਹ ਦੇ ਵਿੱਚ ਏਡੀ ਹਿੰਸਾ ਹੋਈ ਆ ਹਰਿਆਣੇ ਦੇ ਵਿੱਚ, ਉੱਥੇ ਥਾਣਿਆਂ ਦਾ ਘਿਰਾਓ ਹੋਇਆ, ਬਹੁਤ ਕੁਝ ਹੋਇਆ, ਅੱਗਾਂ ਲੱਗੀਆਂ, ਉਹਨਾਂ ਦੇ ਉੱਪਰ ਕਿੰਨੀ ਕੁ NSA ਲੱਗੀ? ਇਹ NSA ਕੇਵਲ ਪੰਜਾਬ ਦੇ ਨੌਜਵਾਨੀ ਵਾਸਤੇ ਬਣੀ ਹੈ? ਪੰਜਾਬ ਦਾ ਯੂਥ ਹਮੇਸ਼ਾ ਹੀ ਕਦੀ ਯੂਆਪਾ ਦੇ ਵਿੱਚ, ਕਦੀ NSA ਦੇ ਵਿੱਚ, ਕਦੀ ਹੋਰ ਸੰਗੀਨ ਜੁਰਮਾਂ ਦੇ ਵਿੱਚ ਧੱਕਿਆ ਜਾਏਗਾ। ਕਦੀ ਇੱਥੇ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ ਜਲਿਆਂਵਾਲਾ ਬਾਗ ਦੇ ਵਿੱਚ ਰੋਲਟ ਐਕਟ ਲਾ ਕੇ, ਜਦੋਂ ਸਾਈਮਨ ਕਮਿਸ਼ਨ ਆਇਆ ਸੀ ਤਾਂ ਰੋਲਟ ਐਕਟ ਲਗਾ ਕੇ ਉੱਪਰ ਬਹੁਤ ਜ਼ੁਲਮ ਢਾਇਆ ਗਿਆ ਸੀ। ਸੋ ਐਦਾਂ ਦਾ ਹੀ ਰੋਲਟ ਐਕਟ ਵਰਗਾ ਹੀ ਇਹ ਇੱਕ ਜਿਹੜਾ ਬੜਾ ਸੰਗੀਨ ਜਿਹੜਾ ਹੈਗਾ ਇਹ ਐਕਟ ਹੈ, ਬੜਾ ਘਟੀਆ ਐਕਟ ਹੈ, NSA ਨੈਸ਼ਨਲ ਸਿਕਿਉਰਿਟੀ ਐਕਟ ਹੈ ਜਾਂ ਯੂਆਪਾ ਜਿਹੜਾ ਹੈਗਾ ਅਨਲਾਫੁਲ ਐਕਟੀਵਿਟੀ ਜਿਹੜਾ ਪ੍ਰੀਵੈਂਸ਼ਨ ਐਕਟ ਹੈ, ਉਹਦੇ ਅਧੀਨ ਨੌਜਵਾਨ, ਐਡੀ ਕਿੱਡੀ ਕੁ ਗੱਲ ਹੋ ਗਈ। ਇੱਥੇ ਸਾਰੇ ਪਰਿਵਾਰ ਆਏ ਹੋਏ ਨੇ, ਤੁਸੀਂ ਸਾਰੇ ਉਹਨਾਂ ਨੂੰ ਰੂਬਰੂ ਹੋ ਚੁੱਕੇ ਹੋ ਤੇ ਉਹਨਾਂ ਨੇ ਦੇਖੋ ਪਰਿਵਾਰਾਂ ਨੇ ਕਿੰਨਾ ਦੋ ਸਾਲ ਤੋਂ ਵਿਚਾਰਿਆਂ ਨੇ ਸੰਘਰਸ਼ ਕੀਤਾ। ਦੋ ਸਾਲ ਤੋਂ ਜੇ ਕਿਸੇ ਦਾ ਨੌਜਵਾਨ, ਕਿਸੇ ਦਾ ਪਤੀ, ਕਿਸੇ ਦਾ ਭਰਾ, ਕਿਸੇ ਦਾ ਬੱਚਾ ਜੇ ਉਸ ਇਲਾਕੇ ਦੇ ਵਿੱਚ ਹੀ ਫਿਰਦਾ, ਕੇਵਲ ਲੋਕੇਸ਼ਨ ਉਹਦੀ ਡਿਟੈਕਟ ਕਰਕੇ ਉਹਨੂੰ ਚੁੱਕ ਕੇ ਸੱਤ ਇਕਵੰਜਾ ਪਹਿਲਾਂ ਕਰੀ, ਮੁੜ ਕੇ ਤਿੰਨ ਸੌ ਸਤਾਰਾਂ ਪਰਚਾ ਕਰਕੇ ਉਹਨੂੰ ਅੰਦਰ ਕਰਤਾ। ਜੇ ਕਿਸੇ ਨੇ ਫੋਨ ਤੇ ਗੱਲ ਕਰੀ, ਉਹਨੂੰ ਅੰਦਰ ਕਰਤਾ। ਜੇ ਕਿਸੇ ਨੇ ਫੋਟੋ ਰੱਖਦੀ ਦੇਖੀ, ਅੰਦਰ ਕਰਤਾ। ਇਹ ਪੰਜਾਬ ਨੂੰ ਕਿਸ ਕਾਲੇ ਦੌਰ 'ਚ ਧੱਕਿਆ ਜਾ ਰਿਹਾ? ਇਹ ਕੋਈ ਸਿਆਣਪ ਗੱਲ ਥੋੜ੍ਹਾ। ਮੈਂ ਸਾਰੇ ਹਰ ਦਿਲ ਅਮਨ ਪਸੰਦ ਹਰ ਸ਼ਹਿਰੀ ਨੂੰ, ਹਰ ਇਨਸਾਫ ਪਸੰਦ ਪੰਜਾਬ ਦੇ ਵਸਿੰਦੇ ਨੂੰ, ਨਾ ਕੇਵਲ ਦੁਨੀਆ ਦੇ ਵਿੱਚ ਵਸਦੇ ਹਰ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਨੂੰ ਅਪੀਲ ਕਰਦਾ ਕਿ ਅਸੀਂ ਇਕਜੁੱਟ ਹੋ ਕੇ ਹੰਬਲਾ ਮਾਰੀਏ। ਇਹਨਾਂ ਦੇ ਜਿੱਥੇ ਕਾਨੂੰਨੀ ਚਾਰਾਜੋਈ ਅਸੀਂ ਕਰਾਂਗੇ, ਸਾਰੇ ਵਕੀਲ ਸਾਹਿਬਾਨ, ਭਾਵੇਂ ਫਤਿਹਗੜ੍ਹ ਸਾਹਿਬ ਦੀ ਬਾਰ ਐਸੋਸੀਏਸ਼ਨ ਹੈ, ਇੱਥੋਂ ਦੇ ਵਕੀਲ ਸਾਹਿਬਾਨ ਨੇ, ਮੇਰੇ ਵੀਰ ਨੇ ਇਮਾਨ ਸਿੰਘ ਖਾਰਾ ਸਾਹਿਬ, ਇਹ ਹਾਈ ਕੋਰਟ ਵੇਖ ਰਹੇ ਨੇ ਸਾਰਾ ਉਹਨਾਂ ਦਾ, ਭਾਵੇਂ ਡਿਬਰੂਗੜ੍ਹ ਜਾ ਕੇ ਵੀ ਉਹਨਾਂ ਦੇ ਕੇਸਾਂ ਦੀ ਪੈਰਵਾਈ ਕਰ ਰਹੇ ਨੇ, ਸਰਦਾਰ ਹਰਪਾਲ ਸਿੰਘ ਖਹਿਰਾ ਹੋਰੀ ਨੇ ਬਠਿੰਡੇ ਤੋਂ, ਹੋਰ ਵੱਖ-ਵੱਖ ਜ਼ਿਲ੍ਹਾ ਅਦਾਲਤਾਂ ਦੇ ਵਿੱਚ ਜਿੱਥੇ-ਜਿੱਥੇ ਵੀ ਕੇਸਾਂ ਦੀ ਪੈਰਵਾਈ ਹੋ ਰਹੀ ਹੈ ਤੇ ਇਹਨੂੰ ਇੱਕ ਲੋਕ ਲਹਿਰ ਬਣਾਇਆ ਜਾਵੇ। ਪਰ ਐਦਾਂ ਦੀ ਜਿਹੜੇ ਬੇਗੁਨਾਹਾਂ ਨੇ ਉਹਨਾਂ ਨੂੰ ਡੱਕੇ ਅੰਦਰ ਡੱਕਿਆ ਹੋਇਆ, ਕਿੱਡੀ ਕੁ ਗੱਲ ਸੀ ਦੱਸੋ? ਜੁਰਮ ਦੇ ਵਿੱਚ NSA ਤਹਿਤ ਅੰਦਰ ਡੱਕ ਦੇਣਾ, ਇਹ ਕੋਈ ਸਿਆਣਪ ਥੋੜ੍ਹਾ ਹੈ। ਇਹਦੇ ਨਾਲ ਸਰਕਾਰਾਂ ਨਹੀਂ ਚੰਗੀਆਂ ਚੱਲਦੀਆਂ, ਭਾਵੇਂ ਉਹ ਸਟੇਟ ਗਵਰਨਮੈਂਟ ਹੈ, ਭਾਵੇਂ ਉਹ ਸੈਂਟਰ ਦੀ ਗਵਰਨਮੈਂਟ ਹੈ, ਦੋਵੇਂ ਬਰਾਬਰ ਦੀਆਂ ਦੋਸ਼ੀ ਨੇ। ਤੇ ਇਹ ਮੈਨੂੰ ਲੱਗਦਾ ਪੰਜਾਬ ਨੂੰ ਇੱਕ ਕਾਲੇ ਦੌਰ ਵੱਲ ਧੱਕਣ ਦੀ ਇੱਕ ਕੋਝੀ ਸਾਜ਼ਿਸ਼ ਹੈ, ਚਾਲ ਹੈ। ਨੌਜਵਾਨੀ ਦਾ ਘਾਣ ਇਹ ਬੰਦ ਹੋਣਾ ਚਾਹੀਦਾ। ਪੰਜਾਬ ਨੂੰ ਜੇ ਅਸੀਂ ਘੁੱਗ ਵਸਦਾ ਦੇਖਣਾ ਚਾਹੁੰਦੇ ਹਾਂ, ਜਿਹਨੂੰ ਕਹਿੰਦੇ ਨੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤਾਂ ਉਹਨੂੰ ਗੁਰਾਂ ਦੇ ਨਾਂ ਤੇ ਵਸਣ ਦਈਏ, ਪੰਜਾਬ ਦੇ ਵਿੱਚ ਬਹਾਰਾਂ ਆਉਣ। ਐਦਾਂ ਨਾ ਤੁਸੀਂ ਕਰੋ, ਪੰਜਾਬ ਦੇ ਉੱਪਰ ਜ਼ੁਲਮ ਬੰਦ ਕਰੋ, ਸਾਡੀ ਪੁਰਜ਼ੋਰ ਅਪੀਲ ਹੈ।
ਠੀਕ।
ਹਾਂਜੀ, ਮੇਰਾ ਨਾਮ ਵਰਿੰਦਰ ਕੌਰ ਆ। ਮੇਰਾ ਬ੍ਰਦਰ ਆ ਅੰਦਰ ਭੁਪਿੰਦਰ ਸਿੰਘ ਸ਼ੇਰੂ, ਤੇ ਉਹਨਾਂ ਤੇ ਨਾ ਬਹੁਤ ਪਰਚੇ ਪਾ ਦੇ ਤਿੰਨ ਸੌ ਸੱਤ ਦਾ। ਜੱਲੂਪੁਰ ਖੇੜਾ ਆਪਾਂ ਨਸ਼ਾ ਛੁਡਾਉਣ ਵਾਸਤੇ ਪਾ- ਭੇਜਿਆ ਸੀ ਜਨਵਰੀ 'ਚ, ਤੇ ਮਾਰਚ ਵਿੱਚ ਇਸ ਤਰ੍ਹਾਂ ਲੈ ਗਏ ਉਹਨੂੰ ਉੱਥੋਂ ਹੀ। ਤੇ ਬੱਤੀ ਦਾ ਕੰਮ ਜਾਂਦਾ ਸੀ ਉਹ, ਬੱਤੀ ਦਾ ਹੀ ਬਸ ਬਾਹਰ ਕੁਛ ਸਮਾਨ ਲੈਣ ਗਿਆ ਸੀਗਾ, ਤੇ ਉੱਥੋਂ ਹੀ ਗੱਡੀ ਵਿੱਚ ਉਹਨੂੰ ਕਿਡਨੈਪਿੰਗ ਕਰ ਉਹ ਲੈ ਗਏ ਆ। ਠੀਕ ਹੈ।
ਕਾਹਦਾ ਕਾਹਦਾ ਕੇਸ ਪਾਇਆ ਉੱਤੇ?
ਤੇ ਤਿੰਨ ਸੌ ਸੱਤ ਦਾ ਪਾਤਾ ਵਾ, ਤੇ ਹਥਿਆਰਾਂ ਦਾ ਪਾਤਾ ਵਾ, ਕਿਡਨੈਪਿੰਗ ਦਾ ਪਾਤਾ ਵਾ, ਬਹੁਤ ਜ਼ਿਆਦਾ ਪਾਤੇ ਉਹਦੇ 'ਤੇ।
ਕੀ ਮੰਗ ਕਰਦੇ ਹੋ?
ਤੇ ਅਸੀਂ ਹੁਣ ਇਹੀ ਮੰਗ ਕਰਦੇ ਹਾਂ ਕਿ ਉਹਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ। ਤੇ ਘਰ ਮੇਰੇ ਪਾਪਾ ਹੀ ਆ, ਮੰਮੀ ਨਹੀਂ ਹੈਗੀ ਵੀ, ਤੇ ਇਕੱਲੇ ਰਹਿੰਦੇ ਵਾ।
ਮੈਰਿਡ
ਜ- ਨਹੀਂ, ਅਨਮੈਰਿਡ।
ਮੈਰਿਡ ਸੀ ਉੱਧਰ?
ਹਾਂਜੀ। ਤੇ ਅਸੀਂ ਇਹੋ ਹੀ ਬਸ ਸਰਕਾਰ ਕੋਲ ਹੱਥ ਜੋੜ ਕੇ ਬੇਨਤੀ ਕਰਦੇ ਉਹਨਾਂ ਨੂੰ ਕਿ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ।
ਕੀ ਨਾਮ ਤੁਹਾਡਾ?
ਵਰਿੰਦਰ ਕੌਰ।
ਠੀਕ। ਇਹਨਾਂ ਦਾ ਕੋਈ ਅੰਮ੍ਰਿਤਪਾਲ ਨਾਲ ਸੰਬੰਧ ਹੈਗਾ ਸੀਗਾ ਜੀ?
ਨਹੀਂ ਸਰ, ਕੋਈ ਨਹੀਂ ਸੰਬੰਧ, ਇਹਨਾਂ ਨਾਲ ਕੋਈ ਸੰਬੰਧ ਨਹੀਂ ਸੀ। ਹਾਂਜੀ।
ਕਦੇ ਮਿਲੇ ਸੀਗੇ?
ਨਹੀਂ, ਕਦੀ ਨਹੀਂ, ਕਦੀ ਨਹੀਂ ਮਿਲੇ। ਹਾਂਜੀ।
ਫਿਰ ਕਿਸ ਕੇਸ ਤੇ ਉਹਨਾਂ ਨੂੰ?
ਨਸ਼ਾ ਛਡਾਉਣ ਵਾਸਤੇ ਆਪਾਂ ਭੇਜਿਆ ਸੀ, ਨਸ਼ਾ ਛੱਡ ਛੱਡ ਵੀ ਦਿੱਤਾ ਸੀ ਇਹਨੇ, ਤੇ ਅੰਮ੍ਰਿਤ ਛਕਣਾ ਸੀ ਬਾਅਦ ਵਿੱਚ। ਸਾਨੂੰ ਨਹੀਂ ਪਤਾ ਵੀ ਇਹ ਦੋ ਤਿੰਨ ਮਹੀਨੇ, ਦੋ ਕੁ ਮਹੀਨੇ ਹੋਏ ਆ ਤੇ ਲੈ ਗਏ ਆ ਉੱਥੋਂ।
ਹੁਣ ਕਿੰਨੇ ਮਹੀਨੇ ਤੋਂ ਅੰਦਰ ਆ ਜੀ?
ਹੁਣ ਤੇ ਡੇਢ ਸਾਲ ਤੋਂ ਉੱਪਰ ਹੀ ਹੋ ਗਿਆ ਵਾ ਉਹਨੂੰ। ਹਾਂਜੀ।
ਗੁਰਪ੍ਰੀਤ ਸਿੰਘ।
ਕਿੱਥੋਂ?
ਗੰਡੂਆਂ ਤੋਂ।
ਕਿੱਥੋਂ? ਜ਼ਿਲ੍ਹਾ ਕਿਹੜਾ?
ਗੰਡੂਆਂ ਤੋਂ, ਜ਼ਿਲ੍ਹਾ ਸੰਗਰੂਰ।
ਅੱਛਾ, ਕੀ
ਸਾਡਾ ਇਹਨਾਂ ਨੇ ਧਾਰਾਵਾਂ ਹੀ ਲਾਈਆਂ ਨੇ ਜੀ ਪੱਚੀ, ਸਤਾਈ, ਚੁਰੰਜਾ, ਉਨਾਹਠ। ਅਸੀਂ ਮਿਸਤਰੀ ਸੀ ਉੱਥੇ ਜੱਲੂਪੁਰ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਬਿਲਡਿੰਗ ਬਣਾ ਰਹੇ ਸੀ। ਜਿਸ ਦਿਨ ਮੇਰਾ ਭਾਈ ਇਹਨਾਂ ਨੇ ਗ੍ਰਿਫਤਾਰ ਕੀਤਾ ਜੀ, ਉਸ ਦਿਨ ਮੇਰੇ ਭਾਈ ਦਾ ਪੇਪਰ ਸੀਗਾ। ਮੇਰੇ ਲਵੇ ਬਕਾਇਦਾ ਡੇਟ ਸ਼ੀਟ ਨਾਲ ਹੈ ਜੀ ਸਾਰੀ। ਦੋ ਪੇਪਰ।
ਕਿੰਨੀ ਉਮਰ, ਕਿੰਨੀ ਉਮਰ?
ਹਾਂਜੀ, ਉਮਰ ਹੈਗੀ ਸੀ ਮੇਰੇ ਭਾਈ ਦੀ ਸਤਾਈ ਸਾਲ ਦੀ।
ਅੱਛਾ।
ਤਿੰਨ ਵਾਰੀ ਜ਼ਮਾਨਤ ਲਈ ਹੈ, ਜ਼ਮਾਨਤ ਵੀ ਨਹੀਂ ਦੇ ਰਹੇ ਜੀ। ਮਿਸਤਰੀ ਸੀ ਅਸੀਂ, ਉੱਥੇ ਬਿਲਡਿੰਗ ਬਣਾ ਰਹੇ ਸੀ। ਮੈਂ ਪਹਿਲਾਂ ਆ ਗਿਆ ਸੀ ਦਸ ਪੰਦਰਾਂ ਦਿਨ।
ਅੱਛਾ, ਗ੍ਰਿਫਤਾਰ ਕਾਹਤੇ ਕੀਤਾ?
ਬਸ ਵੀ ਵੀ ਤੁਸੀਂ ਨਾਲ ਇਹਦੇ ਅੰਮ੍ਰਿਤਪਾਲ ਨਾਲ ਵੀ ਤੁਹਾਡੇ ਸੰਬੰਧ ਨੇ ਜੀ। ਹੁਣ ਅਸੀਂ ਤਾਂ ਮਿਸਤਰੀ, ਸਾਨੂੰ ਤਾਂ ਹਰ ਇੱਕ ਦੇ ਹੀ ਜਾਣਾ ਪੈਂਦਾ ਜੀ, ਸਾਨੂੰ ਤਾਂ ਸਾਰੇ ਇੱਕੋ ਜਿਹੇ ਨੇ। ਹਾਂ ਜੀ।
ਹੈ ਮਿਲਦੇ ਨੇ?
ਨਹੀਂ, ਭਾਈ ਅੰਮ੍ਰਿਤਪਾਲ ਸਾਹਿਬ ਤੋਂ ਕੰਮ ਦੱਸਦੇ ਹੁੰਦੇ ਸੀ ਸਾਨੂੰ ਵੀ ਏਦਾਂ ਏਦਾਂ ਕਰ ਦੋ, ਅਸੀਂ ਕੰਮ ਕਰਦੇ ਸੀ ਜੀ ਉੱਥੇ। ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਹੁਣ ਬਹੁਤ ਟਾਈਮ ਹੋ ਗਿਆ ਜੀ, ਡੇਢ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਜੀ। ਕਸੂਰ ਕੋਈ ਐਡਾ ਕਿਸੇ ਦਾ ਵੀ ਨਹੀਂ ਹੈਗਾ ਜੀ, ਧੱਕਾ ਕਰ ਰਹੀ ਹੈ ਸਰਕਾਰ ਜੀ।
ਪਤਾ ਨਹੀਂ
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਹੁਣ ਹੀ ਹਾਂ ਵੀ ਜ਼ਮਾਨਤ ਦੇਣ ਚ ਆਈ ਛੱਡਣ, ਕੁਛ ਵੀ ਕਰਨ ਵੀ ਬਹੁਤ ਸਮਾਂ ਹੋ ਗਿਆ ਜੀ।
ਦਲਜੀਤ ਕੌਰ, ਵਾਈਫ ਬਲਵਿੰਦਰ ਸਿੰਘ, ਪਿੰਡ ਮਹਿਤਾ, ਜ਼ਿਲ੍ਹਾ ਅੰਮ੍ਰਿਤਸਰ।
ਜਿਹੜਾ ਹਾਂਜੀ ਸਾਹਿਬ ਤੁਸੀਂ ਗੱਲ।
ਹਾਂਜੀ, ਸੱਤ ਇਕਵੰਜਾ ਤੇ ਘਰੋਂ ਲੈ ਕੇ ਗਏ ਸੀਗੇ ਤੇ ਅੰਦਰ ਜਾ ਕੇ ਉਹਨਾਂ ਨੇ ਤਿੰਨ ਸੌ ਸੱਤ ਦੀ ਧਾਰਾ ਲਾ ਦਿੱਤੀ। ਅਸੀਂ ਇਹੋ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਰਿਹਾ ਕੀਤਾ ਜਾਵੇ, ਜ਼ਮਾਨਤ ਤੇ ਭੇਜਣ ਸਾਰਿਆਂ ਨੂੰ ਤੇ ਆਪਣੇ ਘਰਾਂ ਦੇ ਆ ਕੇ ਕੰਮ ਕਰਨ। ਸਾਰੇ ਕੰਮ ਸਾਡੇ ਠੱਪ ਪਏ ਆ, ਸਾਰੇ ਕਾਰਜ ਕਰਨ ਵਾਲੇ ਸਾਡੇ, ਤੇ ਅਸੀਂ ਬਹੁਤ ਪਰੇਸ਼ਾਨ ਹਾਂ। ਸਾਨੂੰ ਪਤਾ ਮੈਂ ਅੰਦਰ ਜਾ ਜਾ ਕੇ ਦਿਨ ਟਾਈਮ ਕੱਟਣ ਡਈ ਕੱਲੀ। ਜੇ ਮੈਨੂੰ ਕੁਛ ਹੋਵੇ ਮੇਰੀ ਜਾਨ ਨੂੰ ਤੇ ਮੇਰਾ ਕੌਣ ਜ਼ਿੰਮੇਵਾਰ ਹੈ? ਇਹ ਬੱਚੇ ਇੱਕ ਪੜ੍ਹਦਾ ਵਾ ਤੇ ਇੱਕ ਆਪਣੇ ਕੰਮ ਤੇ ਗਿਆ, ਮੈਂ ਕੱਲੀ ਘਰ ਰਹਿੰਦੀ ਹਾਂ।
ਅੱਛਾ ਜੀ।
ਹਾਂਜੀ।
ਮੇਰਾ ਮੇਰਾ ਨਾਮ amritpalsingh ਹੈ, ਪਿੰਡ ਮੇਰਾ ਅਨੋਖਰ ਵਾਲਿਆ, ਜ਼ਿਲ੍ਹਾ ਨਵਾਂਸ਼ਹਿਰ, ਐਸ ਬੀ ਐਸ ਨਗਰ। ਤੇ ਮੇਰਾ ਭਰਾ singh ਹੈ ਜੀ। ਉਹਨੂੰ ਦੁਕਾਨ ਤੋਂ ਹੀ ਜਿੱਦਾਂ ਲਈ ਕੰਮ ਕਰ ਮੈਨੂੰ ਤੇ ਉਹ ਦੁਕਾਨ ਤੋਂ ਕੀਤਾ ਸੀ ਤੇ ਆਪਣੇ ਕੰਮ ਸਵੇਰ ਨੂੰ ਤੇ ਉਹਨਾਂ ਨੇ ਸੱਤ ਇਕਵੰਜਾ ਪਾ ਕੇ ਲੁਧਿਆਣੇ ਦਿੱਤਾ। ਉਸ ਤੋਂ ਬਾਅਦ ਜਦੋਂ ਦੁਬਾਰਾ ਵਾਰੰਟ ਲੈ ਕੇ ਦੁਬਾਰਾ ਜਿੰਨੇ ਕੇਸ ਅਜਨਾਲੇ ਵਾਲਾ, ਖਿਲਚੀਆਂ ਵਾਲਾ, ਸਾਰੇ ਕੇਸ ਪਾ ਕੇ ਹੁਣ ਤਿੰਨ ਸੌ ਸੱਤ ਦਾ ਕੇਸ ਪਾ ਕੇ ਹੁਣ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਰੱਖਿਆ ਹੈ।
amritpal singh ਜਲੰਧਰ ਸੀ?
ਹਾਂਜੀ, ਆਮ ਜਿੱਦਾਂ ਲੋਕ ਜਾਂਦੇ ਆ, ਆਮ ਜਾਈਦਾ ਸੀ, ਉੱਦਾਂ ਵੈਸੇ ਇਹ ਗੱਲ 'ਚ ਇਨਵੋਲਵ ਨਹੀਂ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਭਾਈ amritpal singh ਦੇ ਮਾਮਲੇ ਨੂੰ ਲੈ ਕੇ ਜੋ ਇਹ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੇ ਪਰਿਵਾਰਾਂ ਅਤੇ ਸਿੱਖ ਜਥੇਬੰਦੀਆਂ ਦੇ ਮੈਂਬਰਾਂ ਨਾਲ ਹੀ ਦੋਸਤੋ ਵਾਰਿਸ ਪੰਜਾਬ ਜਥੇਬੰਦੀ ਦੇ ਵਕੀਲ ਇਮਾਮ ਸਿੰਘ ਖਾਰਾ ਵੱਲੋਂ ਜੋ ਇਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕੀਤੀ ਗਈ ਹੈ ਕਿ ਇਹਨਾਂ ਨੌਜਵਾਨਾਂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਨ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।